ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Batth deiry farm ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਣੇ ਕੋਲ ਚਾਰ ਝੋਟੀਆਂ ਆਪਣੇ ਫਾਰਮ 'ਚ ਹੀ ਸੇਲ ਆ, ਚੰਗੀ ਕੁਆਲਿਟੀ ਵਾਲੀਆਂ ਵਾ। ਅੱਜ ਛੋਟੇ ਛੋਟੇ ਰੇਟ ਰਹਿਣਗੇ ਤੇ ਚੰਗੇ ਦੁੱਧ ਵਾਲੀਆਂ ਝੋਟੀਆਂ, ਪਹਿਲੀਆਂ ਦੋਂਦੀਆਂ ਚੌਗੀਆਂ ਝੋਟੀਆਂ ਵਾ, ਇੱਕ ਦੂਜਾ ਸੂਆ ਝੋਟੀ ਆ। ਆਜੋ ਬਾਠ ਸਾਹਿਬ ਹੋਰਾਂ ਨਾਲ ਕਰਦੇ ਆ ਗੱਲਬਾਤ ਜੀ। ਸਤਿ ਸ੍ਰੀ ਅਕਾਲ ਬਾਠ ਸਾਹਿਬ ਜੀ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਆਪਣੇ ਕੋਲ ਸਾਡੇ ਸੀਨੀਅਰ ਵਪਾਰੀ ਆਏ ਆ।
ਠੀਕ ਹੈ, ਠੀਕ ਹੈ।
ਇਹ ਭਾਜੀ ਹਣੀ ਮਸ਼ਹੂਰ ਵਪਾਰੀ, ਪਹਿਲਾਂ ਇਹਨਾਂ ਦੇ ਡੈਡੀ ਜੀ ਵੀ ਇਹਨਾਂ ਦਾ ਬੜਾ ਚਿਰ ਵਪਾਰ ਕੀਤਾ ਵਾ ਤੇ ਹੁਣ ਇਹ ਕਰਦੇ ਆ।
ਹਾਂਜੀ।
ਮਹਿਤਿਓਂ ਆ।
ਠੀਕ ਹੈ।
ਪੂਰਾ ਨਾਂ ਚੱਲਦਾ, ਵੀਡੀਓ ਨਹੀਂ ਉਤਰਾ ਪਾਉਂਦੇ।
ਹਾਂਜੀ।
ਪਰ ਮਤਲਬ ਕਿ ਮਾਲਕ ਦੀ ਕਿਰਪਾ ਨਾਲ ਮਸ਼ਹੂਰ ਵਪਾਰੀ ਆ ਸਾਡੇ ਇਲਾਕੇ ਦੇ।
ਠੀਕ ਹੈ, ਠੀਕ ਹੈ।
ਸਾਡੇ ਕੋਲ ਆਏ ਆ, ਸਾਡੇ ਭਰਾ ਵੀਡੀਓ ਦੇ ਵਿੱਚ ਪਾਉਣ ਡੇ ਆ, ਮਤਲਬ ਕਿ ਇਹਨਾਂ ਦਾ ਨਾਂ ਵਿੱਚ ਆ।
ਹਾਂਜੀ, ਹਾਂਜੀ, ਹਾਂਜੀ।
ਤੇ ਪਿੰਡ ਆਪਣਾ ਜੇ ਮੱਤੇ ਵਾਲਾ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਤੇ ਫੋਨ ਨੰਬਰ ਤੇ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਵੈਸੇ, 8872962965। ਤੇ ਚਾਰ ਝੋਟੀਆਂ ਛੋਟੇ ਛੋਟੇ ਮੁੱਲ ਆ।
ਹਾਂਜੀ।
ਛੋਟੇ ਹੀ।
ਠੀਕ ਹੈ।
ਹਰ ਇੱਕ ਦੇ ਬਾਈਟ ਵਾਲੇ ਤੇ ਦੁੱਧ ਝੋਟੀਆਂ 10 ਤੋਂ 12-12 ਲੀਟਰ ਕੱਢਣ ਵਾਲੀਆਂ।
ਕੱਢਣ ਵਾਲੀ, ਹਾਂਜੀ।
ਇਹ ਨਹੀਂ ਵੀ 14-15 ਕਹਿ ਦਾਂਗੇ। ਪਹਿਲਾਂ ਝੋਟੀਆਂ ਜਿਹੜੀ 14-15 ਵਾਲੀ, ਉਹ 14-15 ਵਾਲੀ। ਇੱਕ ਸਾਡਾ ਮਨਜੀਤ ਸਿੰਘ ਆਇਆ ਸਾਡੇ ਪਿੰਡੋਂ ਵੀਰ।
ਹਾਂਜੀ, ਹਾਂਜੀ।
ਵੀਡੀਓ ਇੱਕ ਦੋ ਵਾਰੀ ਪਈਆਂ ਵਾ ਇਹਦੀਆਂ।
ਠੀਕ ਹੈ, ਠੀਕ ਹੈ।
ਹਾਂ ਜੀ।
ਇਹ ਬਾਹਰ ਜਾਣਾ ਇਹਨੇ ਮੁੰਡੇ ਨੇ?
ਬਾਹਰ ਘਲਾਉਂਦੇ ਆ, ਉਹ ਚਲਾਈ।
ਠੀਕ ਹੈ, ਠੀਕ ਹੈ। ਬੱਤੀ ਬੰਦ ਹੋ ਗਈ ਜੀ। ਚੱਲ ਕੋਈ ਨਹੀਂ।
ਚਾਰ ਦੰਦ ਆ ਝੋਟੀ।
ਹਾਂਜੀ।
ਤੇ ਝੋਟੀ ਕੋ 10 ਲੀਟਰ ਦੁੱਧ ਹੋਊ ਤੇ ਪਰ 9 ਲੀਟਰ ਨਾਲ ਤੇ ਝੋਟੀ ਭੇਜਾਂਗੇ।
9 ਲੀਟਰ ਦਾ।
ਇੱਧਰ ਨੂੰ ਕਰ।
ਠੀਕ ਹੈ।
ਕੱਟੀ ਬਹੁਤ ਕੁਆਲਿਟੀ ਆ।
ਪਹਿਲਾ ਸੂਆ?
ਪਹਿਲਾ ਸੂਆ।
ਮੈਂ ਕਿਹਾ ਜੀ ਕੁਆਲਿਟੀ ਵਾਲੀ ਤੇ ਓਰੀਜਨਲ।
ਠੀਕ ਆ।
ਤੇ ਕੱਟੀ ਮਗਰ।
ਕੱਟੀ ਪਿੱਛੇ ਹੈ।
ਕੱਟੀ ਮਗਰ।
ਬਾਠ ਸਾਹਿਬ, ਰੇਟ ਛੋਟੇ ਛੋਟੇ ਹੀ ਕਰ ਦੇਣੇ।
ਸਿੰਗ ਕੁਆਲਿਟੀ।
ਛੋਟੇ ਛੋਟੇ ਹੀ।
ਵੇਖੋ ਸਿੰਗ ਕੁਆਲਿਟੀ।
ਵਾਲੇ।
ਹਾਂ, ਛੋਟੇ ਛੋਟੇ ਕਰ ਦੇਣੇ, ਜਿਹੜਾ ਹਰ ਕਿਸੇ ਦੀ ਬਜਟ ਏਦਾਂ ਦੀ ਆ।
ਆ ਵੇਖੋ ਲੇਵੇ ਸਾਫ ਦੀ ਹੈ ਵੀ ਝੋਟੀ।
ਕੱਟੀ ਬਹੁਤ ਚੰਗੀ ਆ, ਜਿਹੜੀ ਜੈਡ ਬਲੈਕ ਆ।
ਹਾਂਜੀ, ਹਾਂਜੀ।
ਤੇ ਸਿੰਗ ਕੁਆਲਿਟੀ ਕੱਟੀ ਦੀ ਚੈੱਕ ਕਰੋ। ਇੱਧਰ ਵੇਖੋ, ਸਿੰਗ ਕੁਆਲਿਟੀ ਇੰਨੀ ਸਾਫ ਆ।
ਓਰੀਜਨਲ ਸਿੰਗ।
ਨਿੱਕਾ ਸਿੰਗ ਆ।
ਛੇੜਖਾਨੀ ਨਹੀਂ।
ਹਾਂਜੀ।
ਸਰੀਰ ਮੈਂਹ ਦਾ ਚੰਗਾ, ਜੈਡ ਬਲੈਕ, ਮਗਰ ਕੱਟੀ।
ਇੱਥੇ ਭਾਵੇਂ ਬਹਿ ਜਾਓ ਕਹਿੰਦੇ, ਠੰਡੀ।
ਹੋਊਗਾ ਸੱਚਾਈ ਵਾਲਾ 10 ਲੀਟਰ।
ਠੀਕ।
ਪਰ 9.5 ਲੀਟਰ ਦਾ ਮੈਂ ਕਰਾਵਾਂਗੇ।
ਠੀਕ ਹੈ, 9.5 ਲੀਟਰ ਨਾਲ।
ਇਹ ਨਹੀਂ ਕੋਈ ਡੱਕ ਡਕਾ ਕੇ ਮੈਂਹ ਦੀ ਕਹਿ ਲਈਏ ਵੀ ਇਹ 15 ਲੀਟਰ ਦੁੱਧ ਆ।
ਹਾਂਜੀ, ਹਾਂਜੀ।
ਰੇਟ ਉੱਡਦੀਆਂ ਵਾਲੇ ਕਰ ਦਈਏ।
ਬਸ ਕਰ ਦਈਏ।
ਇੱਕ 30 ਦੀ ਵੀ ਵਿਕਦੀ, ਇੱਕ 35 ਦੀ ਵੀ ਕੱਟੀ ਵਿਕਦੀ ਆ।
ਹਾਂਜੀ, ਹਾਂਜੀ।
ਇਹ ਨਾ ਕੋਈ ਆਖੇ ਵੇਚ ਵੀ ਸਕਦੇ, ਪਰ ਵੇਚਣੀ ਨਹੀਂ। ਇੱਕ 15 ਦੀ।
1,15,000 ਬਸ, ਜਾਇਜ਼ ਹੀ ਆ।
ਬਸ ਮੁੱਲ ਨਹੀਂ, ਦੂਜੀ ਵਾਰੀ ਨਹੀਂ।
ਹਾਂ।
ਦੋ ਹੋਰ ਕਰ ਦਾਂਗੇ।
ਲਓ ਜੀ।
ਇੱਕ ਹੀ ਦੋ ਹੋਰ ਕਰ ਦਾਂਗੇ।
ਲੈ ਜੱਗੀ ਨੇ ਕਰਤਾ ਜੀ ਮਾਨਦਾਨ।
ਆਹ ਝੋਟੀ ਦੋਂਦੀ।
ਹਾਂਜੀ।
ਤੇ ਝੋਟੀ ਕੋ 9 ਤੋਂ 10 ਲੀਟਰ ਇਹਦੇ ਕੋਲ ਦੁੱਧ ਆ।
ਠੀਕ ਹੈ, ਠੀਕ ਹੈ।
ਇਹਦੇ ਮਗਰ ਵੀ ਕੱਟੀ ਇਹਨਾਂ ਜੱਗੀ?
ਇਹਦੇ ਮਗਰ ਵੀ ਕੱਟੀ।
ਇਹਦੇ ਮਗਰ।
ਨਹੀਂ, ਕੱਟਾ, ਕੱਟਾ ਮਗਰ ਇਹਦੇ, ਕੱਟਾ। ਪਰ ਸਿੰਗ ਵੇਖੋ ਕੱਟੀ ਨੂੰ ਬਾਹਰ ਕੱਢ ਕੇ।
ਇਹਨੂੰ ਵੀ ਸਿੰਗ ਚੰਗਾ, ਖੀਰੀਆਂ ਤੇ ਦੋਂਦੀ ਹੈ?
ਖੀਰੀਆਂ ਚ ਆਉਂਦੀ, ਦੋਂਦੀ ਹੋਊ ਉਤਰਾ।
ਠੀਕ ਹੈ।
ਉੱਠਦੀਆਂ ਵਾਲੇ ਮੁੱਲ।
ਬਾਠ ਸਾਹਿਬ, ਛੋਟੇ ਛੋਟੇ ਕਰ ਦੇਣੇ ਮੁੱਲ।
ਚੰਗੀ ਝੋਟੀ ਹੈ ਵੀ।
ਕੱਟੀ ਇਹ ਆ ਵੀ ਚੰਗੀ। ਸਾਫ ਹੈ ਕੱਟੀ। ਸਿੰਗ ਇਹਦਾ ਵੇਖੋ, ਸਿੰਗ ਕੁਆਲਿਟੀ ਇਹਦਾ ਵੇਖੋ, ਦੋਂਦੀ ਕੱਟੀ ਆ ਪਿਓਰ।
ਜਾਣ ਦੋ ਜੱਗੀ।
ਗਾਹਕ ਵੀ ਆਪਣੇ ਕੋਲ ਫੁੱਲ ਆਇਆ, ਵੇਖੋ ਪਹਿਲਾਂ ਵਿਖਾਉਂਦੇ ਆ, ਹੈਨਾ?
ਚਲੋ ਉਹਦੇ ਮਾਲਕ ਦੀ ਕਿਰਪਾ ਵਾ ਮਹਾਰਾਜ, ਪਤਾ ਗੱਲ ਕੀ ਆ, ਆਪਾਂ ਇਹ ਨਹੀਂ ਵੀ ਜੇ ਗਾਹਕ ਆਇਆ ਤੇ ਕੋਈ ਕਿਸੇ ਨੂੰ ਮਾਰਨ ਵਾਲੀ ਗੱਲ ਕਰਨੀ ਆ, ਸੱਚਾਈ ਦੱਸ ਕੇ ਤੇ ਫਿਰ ਮਾਲ ਵਿਕਦਾ ਵਾ, ਮਾਲਕ ਦੀ ਕਿਰਪਾ ਬਾਬੇ ਦੀਪ ਸਿੰਘ ਦੀ।
ਹਾਂਜੀ ਹਾਂਜੀ। ਨਹੀਂ, ਗਾਹਕ ਤੇ ਚਲੋ ਆਪਣਾ ਨਾ। ਹਾਂਜੀ ਹਾਂਜੀ।
ਝੋਟੀ ਤੇ ਇਹ ਵੀ ਇੱਕ 25-30 ਦੀ ਹਾਰੀ ਸਾਰੀ ਬੰਦਾ ਜੱਗੀ ਵਰਗਾ ਹੀ ਵੇਚ ਸਕਦਾ।
ਹਾਂਜੀ, ਨਿਵੇਚ ਸਕਦੇ।
ਇੱਕ 12 ਦੀ ਦੇਣੀ ਆ, ਜੋ ਬਾਕੀ ਜੱਗੀ ਆ।
1,12,000 ਦੇ।
ਬਾਕੀ 10 11 ਝੋਟੀਆਂ ਵੇਚੀਆਂ, ਕਿਸੇ ਨਾਲ ਬਹਿਸ ਬਜਾਈ ਨਹੀਂ, ਮਤਲਬ ਵੀ ਜ਼ਿਆਦਾ ਨਹੀਂ ਅੜੇ,
ਹਾਂਜੀ ਹਾਂਜੀ।
ਉਹਦਾ 13 ਮੁੱਲ ਪਾਇਆ, ਇਹਦਾ 12 ਦੋ ਜੱਗੀ ਨੇ ਆਖਿਆ ਛੋੜ 10।
ਏਦਾਂ ਹੀ ਵੇਚੀਆਂ। ਦੋ ਛੱਡ
10।
ਸ਼ਾਹ ਜੀ ਤੁਸੀਂ ਵੀ ਮਾਲ ਵੇਚਦੇ ਜੀ, ਚਲੋ ਮਤਲਬ ਕਿ ਟੌਪ ਟੌਪ ਦੀ ਮੈਂ ਲੈਂਦੇ ਜੀ, ਰੇਟ ਵੇਖ ਲਓ ਸਾਡਾ ਜਾਇਜ਼ ਵਾ ਨਾ?
ਬਿਲਕੁਲ
ਜਾਇਜ਼ ਰੇਟ ਵਾ ਤੇ
ਜਾਇਜ਼। ਹਾਂਜੀ ਹਾਂਜੀ।
ਇੱਕ 10 ਦੀ ਦੇਣੀ ਆ।
ਆਹ ਕੱਟੀ ਵੀ ਦੋਂਦੀ ਆ, ਪਰ ਸੱਚਾਈ ਵਾਲਾ ਦੁੱਧ ਇਹਦੇ ਕੋਲ 10 ਲੀਟਰ ਵਾ।
ਦੋਂਦੀ ਕੱਟੀ, 10 ਲੀਟਰ।
ਹਾਂ, ਤੇ
ਠੀਕ।
ਕੱਟੀ ਦੀਆਂ ਜਿੰਨੀਆਂ ਤਾਰੀਫਾਂ ਕਰੇ ਨਾ ਓਨੀਆਂ ਹੀ ਘੱਟ ਆ।
ਸੱਚਾਈ ਵਾਲਾ ਉਹਨੀਆਂ ਹੀ ਥੋੜੀਆਂ। ਦੋ ਕੁ ਦਿਨ ਪਹਿਲਾਂ ਆਹ ਬੱਚਾ ਵਾ, ਆਹ ਬੱਚਾ ਦੋ ਕੁ ਦਿਨ ਮਾੜੀ ਜੀ ਔਲ ਵੀ ਕਰਦੀ ਰਹੀ, ਪਰ ਹੁਣ ਦੋਹੀਂ ਪਾਸੇ ਬਹਿ ਕੇ ਭਾਵੇਂ ਜੋ
ਇਹਦਾ ਆ ਬੱਚਾ ਆ ਨਾੜੂ ਨਾਲ। ਠੀਕ ਹੈ।
ਇਹ ਜਿੰਨਾ ਇਹਨੂੰ ਸਿੰਕ ਕੁਆਲਿਟੀ ਤੇ ਥਣ ਲੇਵਾ ਲੱਗਾ ਨਾ ਕੱਟੀ ਨੂੰ, ਚਵਾਈ ਬੜੀ ਨੂੰ ਕੱਟੀ ਨੂੰ, ਸੂੰਬਾ ਥਣ ਆ ਜਿੱਦਾਂ ਉਹ ਆ ਪਿਓਰ ਕੱਟੀ।
ਚਵਾਈ ਬੜੀ, ਇਹ ਚਵਾਈ ਬੜੀ
ਹਾਂਜੀ ਹਾਂਜੀ।
ਬਾਰ ਸਾਹਿਬ ਬਰੀਕੀਆਂ ਜਿਹਾ ਕੱਟੀ, ਜਿੰਨੀ ਤਾਰੀਫ ਕਰੇ ਉਨੀ ਘੱਟ ਆ ਕੱਟੀ ਦੀ।
ਆਉਣ ਦੋ ਜੱਗੀ,
ਆਵੇ ਓਰੀਜਨਲ ਸਿੰਗ।
ਜਾਣ ਦੋ,
ਹਾਂ ਕੋਈ
ਲਾਗੋਂ ਫੜ ਕਾਲੀ ਪੈਂਦੀ
ਆ ਜੇ ਬੱਚਾ ਨਾੜੂ ਤੇ ਬੱਚਾ ਜੀ
ਆ ਬੱਚਾ ਜੀ।
ਆਵੇ
ਜਾਣ ਦੋ।
ਚਵਾਈ ਆਂਦੀ ਤੇ ਮੈਨੂੰ ਹੀ ਲੱਗੀ ਆ।
ਬੱਚਾ ਵਿਖਾਲ ਦਿਓ।
ਬੱਚਾ ਵਿਖਾਤਾ ਜੀ।
ਚੱਲ ਪੱਲੇ ਪੱਲੇ
ਆ ਲਾਈਟ ਚੱਲ ਗਈ, ਥੋੜਾ ਹਨੇਰਾ ਜਿਹਾ ਹੋ ਗਿਆ ਤਾਂ ਇਹ ਆ ਵੀ ਕੱਟੀਆਂ ਸਾਫ ਆ।
ਕਰ ਦਈਏ ਮੁਫਤ ਵਾਲਾ ਭਾ 1,02,000 ਦੀ,
ਕਰ ਦੋ ਮਾਣ ਪੂਰੇ ਦੀ ਜਾਂਦੀ ਹੈ।
ਨਹੀਂ ਬਸ ਇਹ ਵੀ
ਹੈਂ,
ਪੂਰੇ ਲੱਖ ਦੀ,
ਪੂਰੇ ਲੱਖ ਦੀ।
ਠੀਕ ਹੈ।
100 ਰੁਪਇਆ ਛੋੜ ਕਰਾਂਗੇ।
ਹਾਂ
ਤੇ ਆਹ ਗੱਬਣ ਜੇ, ਤੇ ਆਹ ਗੱਬਣ, ਇਹ ਸੇਲ ਵਾਲਾ ਕੰਮ ਹੀ ਆ, ਬਸ ਤਿਆਰ ਹੀ ਆ ਝੋਟੀ ਰਾਜਸਥਾਨੋਂ ਲਈ, ਬਹੁਤ ਟੌਪ ਦੀ, ਦੂਜਾ ਸੂਆ, ਮੁਫਤ ਵਾਲਾ ਭਾਅ ਕਰ ਦੇਣਾ।
ਬਸ ਟੋਕਰਾਂ ਵਾਲਾ ਮੁੱਲ ਹੀ ਆ ਐਰਕੀ, ਸੇਲ ਵਾਲਾ ਕੰਮ। ਹਾਂਜੀ ਹਾਂਜੀ। ਠੀਕ।
ਕਮੈਂਟਾਂ ਤੇ ਦੱਸਣ ਵੀ ਰੇਟ ਸਹੀ ਆ ਤੇ ਨਹੀਂ, ਇੱਕ ਵਾਰੀ
ਆਪਣਾ ਸਹੀ ਆ ਤੇ ਮਾਲ ਵਿਕਦਾ।
ਹਾਂਜੀ ਹਾਂਜੀ।
ਕਮੈਂਟ ਕਰਕੇ ਦੱਸਿਓ।
ਮੈਂ 2.25 ਲੱਖ ਦੀ ਵੀ ਅੱਜ ਵੇਚੀ ਆ, ਪਰ ਮੈਂ ਦਾ ਮੁੱਲ ਪੈਣਾ ਕਰ ਦਈਏ ਦਾ 1.5,
ਇੱਥੇ ਕਰ ਦਈਏ।
ਇੱਥੇ ਹੀ ਕਰ ਦੋ।
87,000 ਦੀ ਦੇ ਦਾਂਗੇ।
87,000 ਦੀ।
ਠੀਕ ਹੈ ਸ਼ਾਹ,
ਹਾਂ, ਬਾਕੀ ਜੋ ਜੱਗੀ ਆ
ਲਓ ਜੀ,
ਬਹੁਤ ਵਧੀਆ, ਬਹੁਤ ਵਧੀਆ।
85 ਦੀ ਦੇ ਦਾਂਗੇ।
ਗਾਹਕ ਪਿੱਛੇ ਖਲੋਤਾ ਜੀ।
ਕੋਈ ਨਹੀਂ, ਇਹਨਾਂ ਦੀ ਆ, ਮੈਂ ਸਾਰਾ ਕੋਈ ਇਹਨਾਂ ਦਾ ਹੀ ਆ।
ਠੀਕ ਹੈ, ਠੀਕ ਹੈ, ਠੀਕ ਹੈ,
ਹਾਂ, 85 ਦੀ ਦੇ ਦਾਂਗੇ। ਬਸ ਇਹੋ ਚਾਰ ਹੀ ਪਸ਼ੂ ਆ, ਆ ਕੇ ਵੇਖ ਕੇ ਖੜੋ।
ਠੀਕ ਹੈ, ਠੀਕ ਹੈ।
ਇਹ ਨਾ ਕੋਈ ਬੰਦਾ ਭੈਣ ਭਰਾ ਲੋਟ ਵਾਲੀ ਵੀਡੀਓ ਇਸ ਕਰਕੇ ਪੈਂਦੀ ਆ ਵੀ ਮਈਆਂ ਸੂਈਆਂ ਸਵਾਈਆਂ ਤਾਜ਼ੀਆਂ ਹੁੰਦੀਆਂ ਵਾ, ਆਣ ਕੇ ਵੇਖ ਕੇ ਭੈਣ ਭਰਾ ਕੋ ਲੈ ਜਾਂਦਾ। ਜਾਂ ਤੇ ਮਹੀਂ 2-3 ਦਿਨ ਰਹਿ ਜੇ ਨਾ ਤੇ ਫਿਰ ਦੁੱਧ ਦਾ ਪਤਾ ਲੱਗ ਜਾਂਦਾ।
ਹਾਂਜੀ ਹਾਂਜੀ।
ਤਾਂ ਆਪਣੇ ਕੋਲ ਮਾਲ ਮਾਲਕ ਦੀ ਕਿਰਪਾ ਨਾਲ, ਸੱਚੇ ਪਾਤਸ਼ਾਹ ਬਾਬਾ ਦੀਪ ਸਿੰਘ ਕਿਰਪਾ ਕਰੇ, ਮਾਲ ਸਾਡੇ ਕੋਲ ਮੰਗਲਵਾਰ ਨੂੰ ਵਿਕ ਜਾਂਦਾ।
ਠੀਕ ਹੈ, ਧੰਨਵਾਦ।
ਬੁੱਧਵਾਰ ਨੂੰ ਮਈਆਂ ਇੱਕ ਦੋ ਹੀ ਰਹਿ ਜਾਂਦੀਆਂ ਵਾ। ਜਿਹੜਾ ਭੈਣ ਭਰਾ ਨੇ ਆਉਣਾ ਵਾ, ਜ਼ਿਆਦਾ ਕਰ ਮੰਗਲਵਾਰ ਹੀ ਆਓ।
ਠੀਕ ਹੈ।
ਤੇ ਜੇ ਨਹੀਂ ਕਿਸੇ ਦਾ ਟਾਈਮ ਹੈਗਾ ਤੇ ਮੈਂ ਬੰਦਾ ਫੋਨ ਕਰਕੇ ਦੱਸ ਦੇ ਵੀ ਆਹ ਮੈਂ ਡੱਕ ਲਓ, ਅਸੀਂ ਬੁੱਧਵਾਰ ਨੂੰ ਡੱਕ ਲਾਂਗੇ ਤੇ ਮੈਂ ਆਣ ਕੇ ਤੇ ਚੋ ਕੇ ਲੈ ਜੇ।
ਹਾਂਜੀ ਹਾਂਜੀ।
ਤੇ ਚਲੋ ਸਤਿ ਸ੍ਰੀ ਅਕਾਲ।
ਚਲੋ ਠੀਕ ਹੈ।